ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਦੋ ਦੋ ਦੰਦ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ, ਇੱਕ ਖੀਰੀ ਆ ਤੇ ਇੱਕ ਦੋ ਦੰਦ ਆ, ਤੇ ਦੋ ਤੁਹਾਨੂੰ ਮੱਝਾਂ ਤੁਹਾਨੂੰ ਦਿਖਾਉਣੀਆਂ ਜਿਨ੍ਹਾਂ ਦੇ ਵਿੱਚ ਇੱਕ ਸੂਈ ਆ ਤੇ ਇੱਕ ਗੱਭਣ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ। ਭਾਈ ਹੋਣੀ ਵੋਟ ਪਾਉਣ ਗਏ ਆ?
ਹਾਂਜੀ, ਵੋਟ ਪਾਉਣ ਗਏ ਜੋ ਅੱਜ।
ਤਾਂਹੀਓ ਤੁਹਾਡੀ ਡਿਊਟੀ ਲੱਗ ਗਈ ਆ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਨਹੀਂ ਜਾਣਾ?
ਜਾਣਾ ਵਾ, ਮੈਂ ਵੀ ਤੁਹਾਨੂੰ ਉਡੀਕਣ ਡਿਆ ਹਾਂ ਜੀ।
ਅੱਛਾ ਅੱਛਾ, ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਗੁਰਪ੍ਰੀਤ ਜੋ, ਪਿੰਡ ਚੱਠਾ।
ਹਾਂਜੀ, ਠੀਕ ਆ।
ਹਾਂਜੀ,
ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ।
ਠੀਕ ਆ।
ਹਾਂ।
ਤੇ ਸ਼ੁਰੂਆਤ ਫਿਰ ਆ ਦੋ ਦੰਦ ਵੈੜ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ, ਬਹੁਤ ਠੰਡੀ ਠੁੰਡੀ ਆ, ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਹਾਂ, ਦੇ ਸਕਦੇ ਜੇ। ਦਿਨ ਅਜੇ ਅਜੇ ਹਫਤਾ ਇਹਨੇ ਲੈ ਜਾਣਾ ਵਾ, ਗੱਭਣ ਆ ਜਿਹੜੀ ਅਜੇ, ਤੇ ਜਰਸੀ ਕ੍ਰੋਸ ਆ, ਤੇ ਸੂਆ ਜਿਹੜਾ ਇਹਨੇ ਪਹਿਲਾਂ ਹੀ ਸੂਣਾ ਵਾ।
ਪਹਿਲਾ ਸੂਆ ਜੋ।
ਤੇ ਥੱਲੇੋਂ ਆਪਾਂ ਦੇਖ ਸਕਦੇ ਬੜੇ ਕਮਾਲ ਦੀ ਤਿਆਰ ਹੁੰਦੀ ਆ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ, ਤੇ ਹੈਗੀ ਵੀ ਠੰਡੀ ਧੀਰੀ ਆ ਜਿਹੜੀ।
ਵੇਖੋ, ਜਿੱਧਰੋਂ ਦੀ ਮਰਜ਼ੀ ਬਹਿ ਜਾਓ ਇਹਨਾਂ ਦੇ ਥੱਲੇ।
ਦੁੱਧ ਕਿੰਨਾ ਕੁ ਵਧੀਆ ਚਵਾਈ ਜਾਊਗੀ?
ਇਹ ਬਾਈ ਤੇਈ ਕਿਲੋ ਚਵਾ ਦੂਗੀ ਜੀ।
ਅੱਛਾ, ਪਹਿਲੇ ਸੂਏ ਜਿਹੜਾ ਚਵਾ ਜਾਊਗੀ।
ਹਾਂਜੀ ਹਾਂਜੀ, ਪਹਿਲੇ ਸੂਏ ਦਿਨ ਕੱਢਦੀ ਆ ਅਜੇ।
ਬਾਕੀ ਇਹ ਕਿ ਜੇ ਦਿਨ ਖੜਦੀ ਆ, ਅਜੇ ਹਫਤੇ ਦੇ ਕਰੀਬ ਇਹਨੇ ਦਿਨ ਖੜਨੇ ਆ, ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਸਾਨੂੰ ਦੱਸਿਆ।
ਅਰੇ ਜਿੱਧਰੋਂ ਦੀ ਮਰਜ਼ੀ ਭਾਵੇਂ ਨਿ- ਥੱਲਿਓਂ ਦੀ ਨਿਆਣਾ ਲੰਘ ਜਾਏ, ਕਿਤੇ ਹਿੱਲਣਾ ਥੋੜਾ ਵਾ।
ਠੀਕ ਆ।
ਹਾਂਜੀ,
ਤੇ ਬਾਕੀ ਨੋਰਮਲ ਜਰਸੀਆਂ ਨਾਲੋਂ ਕੱਦ ਵੀ ਚੰਗਾ ਵਾ ਤੇ ਸਾਂਭੀ ਸੁੰਭੀ ਚੰਗੀ ਰੀਝ ਨਾਲ ਵਾ, ਪੂਰੀ ਨਿੱਗਰ ਆ ਜਿਹੜੀ, ਰਾਜੀ ਆ ਪੂਰੀ। ਖੋਲੋ ਹਾਂ ਫਿਰ ਤੋਰ ਦਈਏ। ਹੈਗੀ ਪੂਰੀ ਸ਼ਾਂਤ ਸੁਭਾਅ ਦੀ ਆ। ਤੇ ਦੰਦ ਵੀ ਦਿਖਾ ਦਈਏ ਵੀਰ ਜੀ ਇਹਦੇ ਆਪਾਂ।
ਆਹ ਵੇਖੋ
ਆਹ ਦੇਖ ਸਕਦੇ ਜੇ, ਪਿਓਰ ਦੋ ਦੰਦ ਆ ਜਿਹੜੀ। ਠੀਕ ਹੈ ਜੀ। ਬਾਕੀ ਚੰਗਾ ਕੱਦ ਕਾਠ ਆ ਤੇ ਥੱਲਿਓਂ ਵੀ ਚੰਗੀ ਤਿਆਰ ਹੁੰਦੀ ਆ। ਬਾਕੀ ਅਜੇ ਸੂਣ ਤੱਕਰ ਪੂਰੀ ਤਿਆਰ ਹੋ ਜਾਣੀ ਆ।
ਇਧਰੋਂ ਵੀ ਉੱਤੇ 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 ਉੱਤੇ।
ਬਾਕੀ ਗਾਂ ਨੂੰ ਵੀ ਚੰਗੀ ਤਿਆਰ ਹੋਈ ਆ। ਨਾ ਦੇਖ ਸਕਦੇ ਜੀ। ਬਾਕੀ ਹਵਾਨਾ ਗਾਂ ਨੂੰ ਵੀ ਇੱਕ ਵਾਰੀ ਤੁਹਾਨੂੰ ਦਿਖਾ ਦੀ। ਹਾਂ, ਦੇਖ ਸਕਦੇ, ਸੂੰਦਿਆਂ ਸੂੰਦਿਆਂ ਜੀ ਇਹਨੇ ਪੂਰੀ ਤਿਆਰ ਹੋ ਜਾਣਾ।
ਬਹੁਤ ਠੰਡੀ ਠੰਡੀ ਹੈ ਇਹਦਾ, ਅਜੇ ਤਾਂ ਢੱਲਾਂ ਬੜੀਆਂ ਜੇ।
ਚੰਗੀ ਰੀਝ ਨਾਲ ਸਾਂਭੀ ਆ।
ਆਹ ਵੇਖੋ,
ਬਾਕੀ ਜਿਹੜੇ ਵੀਰ ਚੀਜ਼ਾਂ ਸਾਂਭਦੇ ਆ, ਉਹ ਫਿਰ ਕਮਾਈ ਵੀ ਜਿਹੜੀ ਕਰਦੇ ਆ ਜਦੋਂ ਤਿਆਰ ਹੁੰਦਾ ਵਾ ਪਸ਼ੂ। ਇਹੋ ਜਿਹੀਆਂ ਚੀਜ਼ਾਂ ਪਿੱਛੋਂ ਵੀ ਪੈਸੇ ਲੱਗ ਕੇ ਹੀ ਆਉਂਦੀਆਂ ਤੇ ਗਾਂਹ ਵੀ ਪੈਸੇ ਲੱਗ ਕੇ ਮਿਲਦੀਆਂ।
ਇਹੋ ਜਿਹੀ ਚੀਜ਼ ਕਿਤੇ ਰੋਜ਼ ਰੋਜ਼ ਥੋੜੀ ਲੱਭਣੀ ਆ ਜੀ।
ਹਾਂਜੀ ਹਾਂਜੀ। ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਸੱਤਰ ਹਜ਼ਾਰ ਦੀ ਦੇ ਦਈਏ ਜੀ।
ਕਰ ਦਈਏ ਵਿੱਚੋਂ ਕੁਛ ਮਾਣ ਤਾਨ।
ਸੱਠ ਹਜ਼ਾਰ ਦੀ ਦੇ ਦਈਏ।
ਵਿੱਚੋਂ ਛੋਟ ਛਾਟ ਕਰ ਦੋਗੇ?
ਕੋਈ ਗੱਲ ਨਹੀਂ, ਕਰ ਦਾਂਗੇ ਜੀ। ਪਰ ਵੱਛੀ ਬਹੁਤ ਚੰਗੀ ਆ ਜੀ, ਵੱਛੀ ਦੀ ਤੇ ਜਿੰਨੀ ਸਿਫਤ ਕੀਤੀ ਜਾਵੇ ਉਨੀ ਥੋੜੀ ਆ।
ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਹੁਣ ਇੱਕ ਆ ਸੂਈ ਸਵਾਈ ਆ, ਇਹਨੇ ਜੇ ਦੋ ਦੰਦ ਜਿਹੜੇ ਪੁੱਟੇ ਹੀ ਆ, ਜੇ ਖੀਰੀ ਆ ਮੂੰਹ ਇਹ ਵੀ। ਆਹ ਦੇਖ ਸਕਦੇ, ਇਹ ਸੂਈ ਸਵਾਈ ਆ,
ਇਹ ਵੀ ਭਾਜੀ ਬਹੁਤ ਠੰਡੀ ਆ, ਇਹ ਸੂਈ ਆ। ਵੇਖੋ ਉਹ ਬਸ ਓਏ, ਆਹ ਵੇਖੋ, ਜਿੱਧਰੋਂ ਦੀ ਮਰਜ਼ੀ ਥੱਲੇ ਬਹਿ ਜਾਓ ਇਹਨਾਂ ਨੂੰ।
ਬਿਲਕੁਲ ਕੰਪੈਕਟ ਜਿਹਾ ਹੀ ਹਵਾਨਾ ਇਹਦਾ, ਪਹਿਲਾ ਹੀ ਸੂਆ ਵਾ ਇਹਦਾ ਵੀ, ਤੇ ਚੰਗੇ ਗੈਪ ਤੇ ਥਣ ਆ, ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਵੀ ਜਰਸੀ ਕ੍ਰੋਸ ਹੀ ਆ। ਇਹ ਕਿੰਨੇ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਅਜੇ ਹੋਇਆ ਜੋ ਪੰਜ ਛੇ ਦਿਨ ਹੋਏ ਹੋਏ ਨੇ ਸੂਈ ਨੂੰ।
ਕਿੰਨਾ ਦੁੱਧ ਤਿਆਰ ਕਰ ਗਈ ਵੀਰ ਜੀ ਇਹ?
ਇਹ ਚੌਦਾਂ ਪੰਦਰਾਂ ਕਿਲੋ ਦੁੱਧ ਤਿਆਰ ਜੋ ਇਹਦੇ ਥੱਲੇ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ ਹਾਂਜੀ, ਚਵਾਈ ਜਾਊਗੀ ਆਪਣਾ ਵੀਹ ਦੇ ਲਾਗੇ ਚਾਗੇ ਜੀ।
ਅੱਛਾ, ਵੀਹ ਦੇ ਲਾਗੇ ਬੰਨੇ ਇਹ ਵੀ ਜਿਹੜੀ ਚਵਾਈ ਜਾਊਗੀ, ਤੇ ਹੈਗੀ ਇਹ ਵੀ ਜਰਸੀ ਕ੍ਰੋਸ ਹੀ ਆ।
ਹਾਂਜੀ ਹਾਂਜੀ, ਚਵਾਈ ਜਾਊਗੀ। ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ, ਬੱਚਾ ਇਹਦਾ ਤੁਹਾਨੂੰ ਦਿਖਾ ਦਿੰਨੇ। ਬਿਲਕੁਲ ਕੰਪੈਕਟ ਜਿਹਾ ਹਵਾਨਾ ਤੇ ਕੱਦ ਕਾਠ ਇਹਦਾ ਵੀ ਚੰਗਾ ਉੱਚਾ ਵਾ, ਦੋ ਦੰਦ ਦੇ ਹਿਸਾਬ ਨਾਲ। ਦੰਦ ਇਹਦੇ ਵੀ ਦਿਖਾ ਦਈਏ ਵੀਰ ਜੀ।
ਲੋ ਆ ਵੇਖੋ।
ਆਹ ਦੇਖ ਸਕਦੇ ਜੀ, ਅਜੇ ਦੋ ਦੇ ਦੰਦ ਇਹਨੇ ਪੁੱਟੇ ਹੀ ਆ ਜਿਹੜੇ ਅਜੇ। ਠੀਕ ਹੈ ਜੀ, ਅਜੇ ਦੋ ਦੰਦ ਹੋਈ ਨਹੀਂ ਆ।
ਲੋ ਉਹ ਖਲੋਤਾ
ਦੋਵੇਂ ਨਵੀਆਂ ਵੈੜਾਂ ਵਾ, ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀਆਂ ਵਾ, ਤੇ ਸਾਫ ਸੁਥਰੀਆਂ ਵਾ ਜਿਹੜੀਆਂ ਫੱਬਦੀਆਂ ਵਾ ਜਿਹੜੀਆਂ ਪੂਰੀਆਂ। ਆਹ ਵੱਛਾ ਜਿਹੜਾ ਇਹਦਾ ਹਵਾਨਾ ਇਹਦਾ ਵੀ ਗਾਂ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ।
ਉਹ ਬਸ।
ਤੇ ਇਹਦਾ ਵੀਰ ਜੀ ਕੀ ਮੁੱਲ ਫਿਰ?
ਭਾਜੀ ਜਿੱਦਾਂ ਦੀ ਵੱਛੀ ਹੈ, ਪਚਵੰਜਾ ਹਜ਼ਾਰ ਦੀ ਦੇ ਦਈਏ,
ਵਿੱਚੋਂ ਕੁਛ ਮਾਨਤਾਨ ਕਰ ਦਈਏ।
ਪੂਰੇ ਪੰਜਾਹ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ, ਬਾਕੀ ਜੇ ਕੋਈ ਜੋੜਾ ਪਾ ਲੂਗਾ ਤੇ ਮਾਨਤਾਨ ਹੋਰ ਕਰ ਦੋਗੇ।
ਹਾਂਜੀ, ਹੋਰ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਜੀ।
ਹਾਂਜੀ,
ਤੇ ਹੁਣ ਜਿਹੜੀਆਂ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਤੇ ਉਹ ਨੀ ਮੱਝ ਵੀਰ ਜੀ ਵਿਖਾਉਣੀ?
ਨਹੀਂ ਉਹ ਸੇ ਉਹ ਵੇਖੀ ਜੋ।
ਅੱਛਾ, ਇਹ ਵਿਕੀ ਆ।
ਹਾਂਜੀ, ਇਹ ਵੀ ਗਈ ਜੋ।
ਠੀਕ ਆ।
ਹਾਂਜੀ, ਇਹ
ਤੇ ਆਹ ਜਿਹੜੀ ਗੱਭਣ ਮੱਝ ਆ, ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਇਹਦੇ ਭਾਜੀ ਦਾ ਚੌਦਾਂ ਪੰਦਰਾਂ ਕਿਲੋ ਵਾਲੀ ਹੈ ਜੀ।
ਅੱਛਾ, ਬਾਕੀ ਲੋਹੀ ਮੱਝ ਆ,
ਹਾਂਜੀ ਹਾਂਜੀ,
ਥਣ ਦੇਖ ਸਕਦੇ ਤੇ ਲਾਗੇ ਤੋਂ ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਚੰਗੇ ਕੱਦ ਕਾਠ ਦੀ ਆ। ਹਵਾਨਾ ਥੱਲੇ ਦੇਖ ਸਕਦੇ ਜੇ, ਗੱਭਣ ਆ ਜਿਹੜੀ ਅਜੇ ਤਿਆਰ ਹੋਣੀ ਆ, ਚੰਗੇ ਪਿੱਠ ਪੁੜੇ ਦੀ ਮਾਲਕ ਆ।
ਲਓ।
ਤੇ ਇਹਦਾ ਮੁੱਲ ਵੀਰ ਜੀ ਫਿਰ
ਨੱਬੇ ਹਜ਼ਾਰ ਦੀ ਦੇ ਦਈਏ ਜੀ।
ਨੱਬੇ ਹਜ਼ਾਰ ਜੋ ਕਰੀਏ ਕੋਈ ਮਾਨਤਾ ਨਾ,
ਤੁਸੀਂ ਦੱਸ ਦਿਓ,
ਜਾਂ ਅੱਜ ਹੀ ਗੱਲ ਕਰੀਏ ਪੰਜ ਹਜ਼ਾਰ ਹੀ ਛੱਡ ਦਈਏ ਫਿਰ, ਪਚਾਸੀ ਹਜ਼ਾਰ ਦੀ ਦੇ ਦੋਗੇ, ਬਾਕੀ ਵਿੱਚ ਮਾਨਤਾਨ ਕਰ ਦੋਗੇ ਕਿ ਕੋ ਫੋਨ ਲਾਵੇ ਕਰੇ।
ਤੁਸੀਂ ਦੱਸ ਦਿਓ ਜੋ ਕਰ ਛੱਡ ਦਾਂਗੇ ਜੀ। ਹਾਂਜੀ, ਦੇ ਦਾਂਗੇ ਜੀ। ਕੋਈ ਗੱਲ ਨਹੀਂ, ਕੋਈ ਵੀਰ ਫੋਨ ਲਾਵੇ, ਕੋਈ ਗੱਲ ਨਹੀਂ, ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਜਿਹੜੀ ਸੂਈ ਸਵਾਈ ਆ, ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ, ਇਹ ਵੀ ਤਾਜ਼ੀ ਸੂਈ ਆ ਤੇ ਕੱਦ ਕਾਠ ਵੀ ਚੰਗਾ ਉੱਚਾ ਵਾ। ਆਹ ਦੇਖ ਸਕਦੇ ਜੀ। ਤੇ ਆਹ ਜਿਹੜਾ ਬੱਚਾ ਇਹਦਾ ਬਿਲਕੁਲ ਤਾਜ਼ਾ ਹੀ ਬੱਚਾ ਵਾ।
ਕੱਲ੍ਹ ਦੀ ਸੂਈ ਜੋ।
ਅੱਛਾ, ਕੱਲ੍ਹ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ ਜੀ।
ਅੱਛਾ, ਖੋਲੋ ਹਾਂ ਫਿਰ ਤੋਰ ਦਈਏ ਇਹਨਾਂ ਨੂੰ।
ਹਾਂਜੀ।
ਬਾਕੀ ਇਹ ਹੈ ਕਿ ਕੱਦ ਕਾਠ ਚੰਗਾ ਵਾ ਤੇ ਪਿੱਠ ਪੁੜੇ ਦੀ ਵੀ ਜਿਹੜੀ ਚੰਗੀ ਹੈ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਕੰਪੈਕਟ ਜਿਹਾ ਹੀ ਹਵਾਨਾ ਜਿਹੜਾ ਇਹਦਾ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਤੇ ਇਹਦਾ ਵੀ ਭਾਜੀ ਨੱਬੇ ਹਜ਼ਾਰ ਹੀ ਜੋ।
ਅੱਛਾ, ਤੇ ਇਹ ਕਿੰਨੇ ਦੀ ਦੇਣੀ ਹੈ?
ਹਾਂਜੀ। ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ।
ਆਪ ਹੀ ਦੱਸਣਾ ਤੁਸੀਂ ਕਿੰਨੇ ਦੀ
ਨਹੀਂ, ਤੁਸੀਂ ਦੱਸ ਦਿਓ ਜਿੰਨੇ ਦੀ ਤੁਸੀਂ ਆਖ ਦੋਗੇ।
ਦੱਸੀਏ ਵੀਰ ਜੀ ਫਿਰ,
ਤੁਸੀਂ ਦੱਸ ਦਿਓ।
ਆਪ ਹੀ ਤੁਸੀਂ ਕਿੰਨਾ ਨੱਬੇ ਚੋਂ ਕਿੰਨੇ ਛੱਡ ਦੋਗੇ?
ਦਸ ਛੱਡ ਦਈਏ।
ਅੱਛਾ, ਦਸ ਹੀ ਛੱਡ ਦੋਗੇ, ਅੱਸੀ ਦੀ ਦੇ ਦੋਗੇ।
ਹਾਂਜੀ ਹਾਂਜੀ।
ਹੋਰ ਕਰ ਦੋਗੇ ਮਨ?
ਕੋਈ ਗੱਲ ਨਹੀਂ, ਕਰ ਦਾਂਗੇ।
ਕਿੰਨਾ ਕਰ ਦੋਗੇ?
ਤੁਸੀਂ ਦੱਸ ਦਿਓ ਹੁਣ।
ਆਪ ਹੀ ਦੱਸ ਦਿਓ।
ਨਹੀਂ, ਤੁਸੀਂ ਦੱਸ ਦਿਓ।
ਪੰਜ ਹੀ ਛੱਡ ਦਈਏ ਫਿਰ ਹੋਰ।
ਛੱਡ ਦਾਂਗੇ ਜੀ।
ਅੱਛਾ, ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਇਹ 'ਚੋਂ ਛੋਟ ਛਾਟ ਹੋ ਜਾਊਗੀ?
ਕੋਈ ਗੱਲ ਨਹੀਂ ਵੀ ਕੋਈ ਵੀਰ ਫੋਨ ਲਾਵੇ, ਕੋਈ ਗੱਲ ਨਹੀਂ, ਕਰ ਦਾਂਗੇ।
ਅੱਛਾ, ਕਰ ਦੋਗੇ ਮਾਨਤਾਨ ਮੌਕੇ ਤੇ।
ਹਾਂਜੀ ਹਾਂਜੀ।
ਕਿੰਨਾ ਕਰ ਦੋਗੇ?
ਕੋਈ ਗੱਲ ਨਹੀਂ, ਕੋਈ ਫੋਨ ਲਾਵੇ ਵੀਰ ਦਾ ਕਰ ਦਾਂਗੇ।
ਅੱਛਾ, ਚਲੋ ਕੋ ਫੋਨ ਤੇ ਪੁੱਛ ਲਿਆ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ ਬਸ।
ਬਾਕੀ ਇਹ ਹੈ ਕਿ ਇੱਥੋਂ ਕੋਈ ਤਸੱਲੀ ਕਰਕੇ ਹਨਾ, ਆਪਣੀ ਮਰਜ਼ੀ ਨਾਲ ਚਵਾਈ ਕਰਕੇ ਖੜੇ।
ਹਾਂਜੀ ਹਾਂਜੀ ਹਾਂਜੀ।
ਅੱਜ ਦੋ ਸੂਈਆਂ ਵਾ ਤੇ ਦੋ ਗੱਭਣਾਂ ਵਾ।
ਦੋ ਗੱਭਣਾਂ ਜੀ।
ਇੱਥੇ ਆਓ, ਆਪਣੀ ਮਰਜ਼ੀ ਨਾਲ ਚਵਾਈ ਕਰੋ, ਪਾਸ ਕਰੋ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਕੋਈ ਨਹੀਂ ਵੀ ਵੀਰ ਆ ਸਕਦਾ, ਵੀਡੀਓ ਕਾਲ ਤੇ ਆਪਣਾ ਚੰਗੀ ਤਰ੍ਹਾਂ ਵੇਖ ਚਾਖ ਕੇ ਪਾਸ ਕਰ ਲੇ।